ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ। ਤਿੰਨ ਤਿੰਨ ਧੜੇ ਬਣ ਚੁੱਕੇ ਹੈ ਆਮ ਆਦਮੀ ਪਾਰਟੀ ਦੇ ਵਿੱਚ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੀਤੇ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਹਾਲਾਤ ਕੁਝ ਠੀਕ ਨਹੀਂ ਚੱਲ ਰਹੇ। ਇੱਕ ਦੂਜੇ ਦੀ ਵਿਰੋਧਤਾ ਅੰਦਰ ਖਾਤੇ ਵੱਡੇ ਪੱਧਰ ਉੱਪਰ ਹੋ ਰਹੀ ਹੈ। ਹੁਣ ਚੀਜ਼ਾਂ ਬਾਹਰ ਨਿਕਲ ਕੇ ਵੀ ਸਾਹਮਣੇ ਆ ਰਹੀਆਂ ਹੈਗੀਆਂ, ਜਿਸ ਤਰ੍ਹਾਂ ਅਮਨ ਅਰੋੜਾ ਦੀ ਗੱਡੀ ਰੋਕੀ ਜਾਂਦੀ ਹੈ, ਇੱਕ ਹੋਰ ਮੰਤਰੀ ਦੀ ਗੱਡੀ ਰੋਕੀ ਜਾਂਦੀ ਹੈ। ਇਹ ਸਿੱਧੇ ਤੌਰ ਤੇ ਸੰਕੇਤ ਦਿੰਦਾ ਹੈ ਕਿ ਆਮ ਆਦਮੀ ਦੇ ਵਿੱਚ ਪਾਵਰ ਸੈਂਟਰ ਦੀ ਲੜਾਈ ਚੱਲ ਰਹੀ ਹੈ ਕਿ ਆਖਰਕਾਰ ਪਾਵਰ ਸੈਂਟਰ ਕੌਣ ਹੋਊਗਾ? ਕੀ ਪਾਵਰ ਸੈਂਟਰ ਭਗਵੰਤ ਸਿੰਘ ਮਾਨ ਹੋਣਗੇ ਜਾਂ ਪਾਵਰ ਸੈਂਟਰ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਵਾਲੀ ਲੋਬੀ ਹੋਊਗੀ, ਜਾਂ ਤੀਜਾ ਧੜਾ ਆਪਣੇ ਆਪ ਨੂੰ ਪਾਵਰ ਸੈਂਟਰ ਬਣਾਉਣਾ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੇ ਵਿੱਚ, ਤੇ ਉਸ ਧੜੇ ਦੇ ਪਿੱਛੇ ਕੌਣ ਕੰਮ ਕਰ ਰਿਹਾ? ਤੁਹਾਨੂੰ ਹੁਣ ਡਿਟੇਲ ਦੇ ਨਾਲ ਸਮਝਾਉਂਦੇ ਆ ਕਿ ਆਖਰਕਾਰ ਕੀ ਕੁਝ ਹੋ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ। ਸਭ ਤੋਂ ਪਹਿਲਾਂ ਆਉਣੇ ਆ ਪੰਜਾਬ ਦੇ ਮੁੱਖ ਮੰਤਰੀ, ਜਿਹੜਾ ਕਿ ਇੱਕ ਧੜਾ ਆਮ ਆਦਮੀ ਪਾਰਟੀ ਦਾ ਮੰਨਿਆ ਜਾ ਰਿਹਾ ਹੈਗਾ। ਹਾਲਾਂਕਿ ਸ਼ੁਰੂਆਤ ਦੇ ਵਿੱਚ ਤਾਂ ਭਗਵੰਤ ਮਾਨ ਹੋਣਾ ਦੇ ਨਾਲ ਬਹੁਤੇ ਵਿਧਾਇਕ ਨਜ਼ਰ ਆਉਂਦੇ ਸੀਗੇ, ਪਰ ਹੁਣ ਬਹੁਤੇ ਵਿਧਾਇਕ ਉਹਨਾਂ ਦੇ ਧੜੇ ਦੇ ਵਿੱਚ ਨਹੀਂ ਰਹਿ ਗਏ। ਕੁਝ ਕੁ ਵਿਧਾਇਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੈਗੇ ਆ, ਜਿਹੜੇ ਚਾਹੁੰਦੇ ਆ ਕਿ ਭਗਵੰਤ ਸਿੰਘ ਮਾਨ ਤਾਕਤਵਰ ਹੋਣ, ਉਹਨਾਂ ਨੂੰ ਲੀਡ ਕਰਨ। ਪਰ ਭਗਵੰਤ ਸਿੰਘ ਮਾਨ ਸਾਰੀ ਤਾਕਤ ਆਪਣੇ ਕੋਲ ਰੱਖਣਾ ਚਾਹੁੰਦੇ ਆ, ਪਰ ਦਿੱਲੀ ਲੋਬੀ ਹੁਣ ਉਹਨਾਂ ਨੂੰ ਉਹ ਤਾਕਤ ਨਹੀਂ ਦੇਣਾ ਚਾਹੁੰਦੀ ਤੇ ਹੁਣ ਵੱਡੇ ਪੱਧਰ ਉੱਪਰ ਵਿਧਾਇਕ ਦਿੱਲੀ ਲੋਬੀ ਦੇ ਨਾਲ ਵੀ ਮੌਜੂਦ ਹੈਗੇ ਆ। ਪਰ ਹੁਣ ਇਸ ਤੋਂ ਅੱਗੇ ਦੀ ਗੱਲ ਇਹ ਹੈ ਕਿ ਤੀਜੇ ਧੜੇ ਨੇ ਬਗਾਵਤ ਸ਼ੁਰੂ ਕਰ ਦਿੱਤੀ ਹੈਗੀ ਹੈ। ਦੂਸਰੀਆਂ ਪਾਰਟੀਆਂ ਦੇ ਨਾਲ ਮੀਟਿੰਗਾਂ ਸ਼ੁਰੂ ਹੋ ਗਈਆਂ ਤੀਸਰੇ ਧੜੇ ਦੀਆਂ। ਵੱਡੇ ਪੱਧਰ ਉੱਪਰ ਵਿਧਾਇਕਾਂ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਜਿਹੜੀ ਸੂਹ ਹੈਗੀ ਹੈ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਨੂੰ ਲੱਗ ਚੁੱਕੀ ਹੈ, ਜਿਸ ਦੇ ਚਲਦੇ ਹੁਣ ਲਗਾਤਾਰ ਦਿੱਲੀ ਦੀ ਲੀਡਰਸ਼ਿਪ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਇੱਕ ਇੱਕ ਕਰਕੇ ਫੋਨ ਖੜਕਾਏ ਜਾ ਰਹੇ ਹੈ ਤੇ ਕਿਹਾ ਜਾ ਰਿਹਾ ਹੈ ਕਿ ਤੁਸੀਂ ਬੁਰਾ ਵਕਤ ਹੈ ਜੋ ਪਾਰਟੀ ਦਾ ਚੱਲ ਰਿਹਾ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈਗੀ ਹੈ ਤੇ ਇਸ ਬੁਰੇ ਦੇ ਵਕਤ ਪਾਰਟੀ ਦੇ ਨਾਲ ਖੜੇ ਰਹੋ, ਤੁਸੀਂ ਇਮਾਨਦਾਰ ਪਾਰਟੀ ਦੇ ਨਾਲ ਰਹੋ। ਤੇ ਇੱਕ ਇੱਕ ਵਿਧਾਇਕ ਨੂੰ ਸਮਝਾਇਆ ਜਾ ਰਿਹਾ ਹੈ, ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਉਹਨਾਂ ਦੇ ਰੋਸੇ ਹੈ ਉਹਨਾਂ ਨੂੰ ਸੁਣਿਆ ਜਾ ਰਿਹਾ ਹੈ। ਮਨੀਸ਼ SISODIA ਤੇ SATYENDER-JAIN ਇੱਕ ਵੱਡੇ ਪੱਧਰ ਉੱਪਰ ਵਿਧਾਇਕਾਂ ਦੇ ਨਾਲ ਇੱਕ ਤੋਂ ਬਾਅਦ ਇੱਕ ਮੀਟਿੰਗਾਂ ਵੀ ਕਰ ਰਹੇ ਹੈ। ਤੇ ਹੁਣ ਜਿਹੜਾ ਮੁੱਖ ਮੰਤਰੀ ਦੇ ਘਰੇ ਐਪੀਸੋਡ ਹੋਇਆ ਸੀ, ਜਿਸ ਦਿਨ ਕੈਬਨਿਟ ਬੈਠਕ ਹੋ ਰਹੀ ਸੀ, ਅਮਨ ਅਰੋੜਾ ਦੀ ਗੱਡੀ ਰੋਕੀ ਜਾਂਦੀ ਹੈ, ਜਿਸ ਤੋਂ ਬਾਅਦ ਬਹਿਸ ਬਸਾਈ ਵੀ ਹੁੰਦੀ ਹੈ। ਅਮਨ ਅਰੋੜਾ ਇੱਥੋਂ ਤੱਕ ਕਹਿ ਦਿੰਦੇ ਆ ਕਿ ਮੈਂ ਤੁਹਾਡੀ ਮੀਟਿੰਗ ਦੇ ਵਿੱਚ ਅੱਗੋਂ ਤੋਂ ਅੱਗੇ ਤੋਂ ਨਹੀਂ ਆਵਾਂਗਾ।
ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਦਿੱਲੀ ਲੋਬੀ ਜਿਹੜੀ ਹੈਗੀ ਹੈ ਅਮਨ ਅਰੋੜਾ ਦੀ ਸਪੋਰਟ ਦੇ ਵਿੱਚ ਆ ਰਹੀ ਹੈ ਤੇ ਸਾਡੇ ਕੋਲ ਸਾਡੇ ਸੋਰਸਸ ਜਾਣਕਾਰੀ ਲਗਾਤਾਰ ਇਹ ਪਹੁੰਚਾ ਰਹੇ ਆ ਕਿ ਅਮਨ ਅਰੋੜਾ ਤੇ ਮਨੀਸ਼ ਸਿਸੋਦੀਆ ਵੀ ਲਗਾਤਾਰ ਰਾਤ ਮੀਟਿੰਗਾਂ ਕਰ ਰਹੇ ਸੀ, ਕਿਸ ਤਰੀਕੇ ਦੇ ਨਾਲ ਅੱਗੇ ਪਲੈਨਿੰਗ ਕਰਨੀ ਹੈ, ਕਿਸ ਤਰੀਕੇ ਦੇ ਨਾਲ ਵਿਧਾਇਕਾਂ ਨੂੰ ਜਾਂ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦੇਣੇ ਆ, ਲੰਬੀ ਚੌੜੀ ਪਲੈਨਿੰਗ ਕੀਤੀ। ਪਰ ਉਧਰੋਂ ਮੁੱਖ ਮੰਤਰੀ ਨੂੰ ਜਿਹੜੇ ਗਵਰਨਰ ਪੰਜਾਬ ਦੇ ਮਿਲਣ ਆਉਂਦੇ ਆ, ਉਹ ਵੀ ਕਿਤੇ ਨਾ ਕਿਤੇ ਇੱਕ ਅਲੱਗ ਤੋਂ ਸੰਕੇਤ ਦਿੰਦਾ ਹੈਗਾ। ਉੱਥੋਂ ਮੁਲਾਕਾਤ ਤੋਂ ਉਸ ਮੁਲਾਕਾਤ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਕਿ ਆਖਰਕਾਰ ਗਵਰਨਰ ਦਾ ਮਿਲਣਾ, ਉਸ ਤੋਂ ਪਹਿਲਾਂ ਨਾਇਬ ਸੈਣੀ ਦਾ ਮਿਲਣਾ, ਤਾਂ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਨੂੰ ਕੇਂਦਰੀ ਲੀਡਰਸ਼ਿਪ ਮਤਲਬ ਕਿ ਭਾਜਪਾ ਦੀ ਦਿੱਲੀ ਦੀ ਥਾਪੜੀ ਤਾਂ ਨਹੀਂ? ਕਿਉਂਕਿ ਹੁਣ ਜਦੋਂ ਤੀਸਰੇ ਧੜੇ ਦੀ ਗੱਲ ਆਉਂਦੀ ਹੈ ਤਾਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ, ਕਿਉਂਕਿ ਜਿਹੜੇ ਬਾਗੀ ਵਿਧਾਇਕ ਹੈਗੇ ਆ, ਜਿਹੜੇ ਕੁਝ ਬੋਲ ਸਕਦੇ ਆ, ਪਾਰਟੀ ਦੇ ਖਿਲਾਫ ਜਾ ਸਕਦੇ ਆ, ਉਹ ਨਾ ਤਾਂ ਦਿੱਲੀ ਦੇ ਨਾਲ ਰਹਿਣਾ ਚਾਹੁੰਦੇ ਆ ਔਰ ਨਾ ਹੀ ਉਹ ਭਗਵੰਤ ਮਾਨ ਦੇ ਨਾਲ ਰਹਿਣਾ ਚਾਹੁੰਦੇ ਆ। ਉਹਨਾਂ ਨੇ ਆਪਣੀ ਜਾਂ ਤਾਂ ਅਲੱਗ ਪਾਰਟੀ ਦੀ ਰਾਹ ਬਣਾਉਣੀ ਹੈਗੀ ਆ ਜਾਂ ਕਿਸੇ ਹੋਰ ਪਾਰਟੀ ਬੀਜੇਪੀ ਜਾਂ ਕਿਸੇ ਹੋਰ ਵੱਡੀ ਧਿਰ ਧਿਰ ਦੇ ਨਾਲ ਜਾ ਕੇ ਜੁੜਨਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਨਜ਼ਰ ਆ ਗਿਆ ਕਿ ਜੇਕਰ ਉਹ ਭਗਵੰਤ ਮਾਨ ਦੇ ਨਾਲ ਜਾਂਦੇ ਆ ਤਾਂ ਦਿੱਲੀ ਦੇ ਨਾਲ ਲੜਾਈ ਹੋਊਗੀ, ਉਹ ਪਾਵਰ ਉਹਨਾਂ ਨੂੰ ਨਹੀਂ ਮਿਲਣੀ, ਤੇ ਜੇਕਰ ਦਿੱਲੀ ਦੇ ਨਾਲ ਜਾਂਦੇ ਹੈਗੇ ਤਾਂ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਪਰ ਉਹਨਾਂ ਦਾ ਵਿਰੋਧ ਹੋ ਸਕਦਾ ਹੈ। ਹੁਣ ਇਸੇ ਕਰਕੇ ਜਿਹੜੇ ਇੱਕ ਤੋਂ ਬਾਅਦ ਤੁਸੀਂ ਇੱਕ ਵਿਧਾਇਕਾ ਦੇ, ਚਾਹੇ ਨਰਿੰਦਰ ਕੌਰ ਭਰਾਜ ਹੋਣ, ਚਾਹੇ ਨਰੇਸ਼ ਕਟਾਰੀਆ ਹੋਣ, ਚਾਹੇ ਹੋਰ ਕੁਲਦੀਪ ਸਿੰਘ ਧਾਲੀਵਾਲ ਹੋਣ, ਇੱਕ ਤੋਂ ਬਾਅਦ ਇੱਕ ਵਿਧਾਇਕ ਹੈ ਜਿਹੜੇ ਅਫਸਰਾਂ ਦੇ ਨਾਲ ਲੜਦੇ ਹੋਏ, ਬਹਿਸਦੇ ਹੋਏ ਦਿਖਾਈ ਦੇ ਰਹੇ ਹੈ। ਉਹ ਇਹ ਵਿਧਾਇਕ ਹੈਗੇ ਆ ਜਿਹੜੇ ਬਾਗੀ ਸੁਰ ਅਖਤਿਆਰ ਕਰ ਸਕਦੇ ਆ ਕਿਸੇ ਵੀ ਵਕਤ। ਹਾਲਾਂਕਿ ਹਰਮੀਤ ਸਿੰਘ ਪਠਾਨ ਮਾਜਰਾ ਦਾ ਜਿਹੜਾ ਸੀਨ ਹੋਇਆ ਸੀ ਤਾਂ ਹਰਮੀਤ ਸਿੰਘ ਪਠਾਨ ਮਾਜਰਾ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਰਹੇ ਸੀ ਕਿ ਤੁਸੀਂ ਜਾਗੋ, ਮੁੱਖ ਮੰਤਰੀ ਜਾਗੋ। ਉਹਨਾਂ ਦੇ ਕੋਲ ਕਈ ਵਿਧਾਇਕ, ਜੋ ਸਾਡੇ ਕੋਲ ਸੂਚਨਾ, ਉਹਨਾਂ ਕੋਲ ਕਈ ਵਿਧਾਇਕ ਲੈ ਕੇ ਵੀ ਹਰਮੀਤ ਸਿੰਘ ਪਠਾਨ ਮਾਜਰਾ ਇੱਕ ਵਾਰੀ ਪਹੁੰਚ ਗਏ ਸੀਗੇ, ਪਰ ਭਗਵੰਤ ਮਾਨ ਨੇ ਉਦੋਂ ਹਰਮੀਤ ਸਿੰਘ ਪਠਾਨ ਮਾਜਰਾ ਦੀ ਨਹੀਂ ਸੁਣੀ। ਤਾਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਿੱਧੇ ਤੌਰ ਤੇ ਮੋਰਚਾ ਦਿੱਲੀ ਦੀ ਲੀਡਰਸ਼ਿਪ ਦੇ ਖਿਲਾਫ ਵੀ ਖੋਲ ਦਿੱਤਾ, ਕਿਉਂਕਿ ਉਹ ਦਿੱਲੀ ਦੀ ਲੀਡਰਸ਼ਿਪ ਭਗਵੰਤ ਮਾਨ ਨੂੰ ਉਸ ਤਰੀਕੇ ਦੀ ਤਾਕਤ ਨਹੀਂ ਦੇ ਰਹੀ ਸੀਗੀ। ਤੇ ਹੁਣ ਮੰਨਿਆ ਜਾ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਜਾਂ ਕੋਈ ਹੋਰ ਇੱਕ ਅਜਿਹੇ ਵਿਧਾਇਕ ਨੂੰ ਮੋਹਰਾ ਬਣਾ ਕੇ ਇੱਕ ਵੱਡੀ ਧਿਰ ਪੰਜਾਬ ਦੇ ਵਿੱਚ ਬਗਾਵਤ ਕਰਵਾ ਸਕਦੀ ਹੈ। ਇਸੇ ਕਰਕੇ ਹੁਣ ਡਰ ਸਤਾ ਰਿਹਾ ਹੈਗਾ ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਜਿਹੜੇ ਵਿਧਾਇਕ ਹੈਗੇ, ਜਿਨ੍ਹਾਂ ਦੇ ਰੋਸੇ ਹੈਗੇ, ਉਹ ਇੱਕ ਇੱਕ ਕਰਕੇ ਸੁਣੇ ਜਾਣ। ਪਰ ਹੁਣ ਉਹ ਪਾਵਰ ਜਿਹੜੀ ਉਸ ਪੱਧਰ ਤੇ ਭਗਵੰਤ ਮਾਨ ਨੂੰ ਵੀ ਨਹੀਂ ਦੇਣਾ ਚਾਹੁੰਦੇ, ਤੇ ਭਗਵੰਤ ਮਾਨ ਵੀ ਲਗਾਤਾਰ ਆਪਣੇ ਪੱਧਰ ਉੱਪਰ ਲੋਬਿੰਗ ਜਾਰੀ ਰੱਖਣਾ ਚਾਹੁੰਦੇ ਆ ਤੇ ਜਿਹੜੀ ਇੱਕ ਤੋਂ ਬਾਅਦ ਇੱਕ ਮੁਲਾਕਾਤਾਂ ਹੋ ਰਹੀਆਂ, ਤਾਂ ਸਿੱਧੇ ਤੌਰ ਤੇ ਉਲਝਣ ਤਾਣੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਵੱਡੇ ਪੱਧਰ ਉੱਪਰ ਬਣੀ ਹੋਈ ਹੈ। ਭਗਵੰਤ ਮਾਨ ਆਪਣੇ ਕੋਲ ਸਾਰੀ ਪਾਵਰ ਰੱਖਣਾ ਚਾਹੁੰਦੇ ਆ, ਹੁਣ ਉਹ ਮੁੱਖ ਮੰਤਰੀ ਵਾਲੇ ਰੋਲ ਦੇ ਵਿੱਚ ਆਉਣਾ ਚਾਹੁੰਦੇ, ਪਰ ਉਹਨਾਂ ਨੂੰ ਹੁਣ ਵਿਧਾਇਕ ਉਸ ਪੱਧਰ ਉੱਪਰ ਜਿਵੇਂ ਪਹਿਲਾਂ ਉਹਨਾਂ ਨਾਲ ਜੁੜ ਰਹੇ ਸੀਗੇ, ਉਸ ਪੱਧਰ ਦੇ ਨਾਲ ਉਹਨਾਂ ਦੇ ਨਾਲ ਵਿਧਾਇਕ ਨਹੀਂ ਖੜ ਰਹੇ। ਹੁਣ ਦਿੱਲੀ ਲੀਡਰਸ਼ਿਪ ਇਹ ਚਾਹ ਰਹੀ ਆਮ ਆਦਮੀ ਪਾਰਟੀ ਦੀ ਕਿ ਪਾਰਟੀ ਦੇ ਵਿੱਚ ਬਗਾਵਤ ਨਾ ਹੋ ਜਾਏ, ਜਿਹੜੇ ਵਿਧਾਇਕ ਅਫਸਰਾਂ ਤੋਂ ਨਾਰਾਜ਼ ਹੈਗੇ ਉਹਨਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਦੂਸਰੇ ਪਾਸੇ ਹਰਮੀਤ ਸਿੰਘ ਪਠਾਨ ਮਾਜਰਾ ਪਹਿਲਾਂ ਵੀ ਜਦੋਂ ਭਗਵੰਤ ਮਾਨ ਕੋਲ ਗਏ ਸੀ, ਵੀਹ ਤੋਂ ਪੱਚੀ ਵਿਧਾਇਕ ਮੰਨਿਆ ਜਾਂਦਾ ਸੀ ਕਿ ਉਹਨਾਂ ਦੇ ਨਾਲ ਹੈਗੇ, ਉਹਨਾਂ ਨੇ ਸੰਪਰਕ ਕੀਤਾ ਹੈਗਾ, ਤੇ ਹੁਣ ਜੇਕਰ ਉਹ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਇੱਕ ਤੋਂ ਬਾਅਦ ਇੱਕ ਪਰਚਾ ਪੈ ਰਿਹਾ ਹੈ, ਜਿਵੇਂ ਬੀਤੀ ਰਾਤ ਸਾਡੇ ਸੋਰਸ ਜਾਣਕਾਰੀ ਦੇ ਰਹੇ ਕਿ ਮਾਈਨਿੰਗ ਦਾ ਪਰਚਾ ਉਹਨਾਂ ਦੇ ਉੱਪਰ ਪਾਇਆ ਜਾ ਰਿਹਾ ਹੈਗਾ, ਤਾਂ ਉਸ ਨੂੰ ਇੱਕ ਵੱਡੀ ਧਿਰ, ਇੱਕ ਵੱਡੀ ਪਾਰਟੀ ਮੋਹਰਾ ਬਣਾ ਕੇ ਉਹਨਾਂ ਨੂੰ ਇਸਤੇਮਾਲ ਪੰਜਾਬ ਦੇ ਵਿੱਚ ਵਿਧਾਇਕ ਇਕੱਠੇ ਕਰਨ ਵਾਸਤੇ ਕਰ ਸਕਦੀ ਹੈ। ਇਸੇ ਦੇ ਡਰੋਂ ਦਿੱਲੀ ਦੀ ਲੀਡਰਸ਼ਿਪ ਵਿਧਾਇਕਾਂ ਦੇ ਨਾਲ ਹੁਣ ਮੀਟਿੰਗਾਂ ਕਰ ਰਹੀ ਹੈਗੀ ਹੈ। ਤੇ ਸਿੱਧੇ ਤੌਰ ਤੇ ਹੁਣ ਮੁੱਖ ਮੰਤਰੀ ਦੀ ਗੱਲ ਕਰੀਏ, ਇਹ ਦੇਖਣਾ ਹੋਊਗਾ ਕਿ ਆਖਰਕਾਰ ਮੁੱਖ ਮੰਤਰੀ ਦੇ ਨਾਲ ਕੌਣ-ਕੌਣ ਖੜਦਾ ਹੈ, ਕਿ ਮੁੱਖ ਮੰਤਰੀ ਨੂੰ ਵੀ ਕਿਸੇ ਦਾ ਥਾਪੜਾ ਮਿਲ ਚੁੱਕਿਆ ਹੈਗਾ ਕਿ ਤੁਸੀਂ ਵੀ ਵਿਧਾਇਕ ਇਕੱਠੇ ਕਰ ਲਓ। ਤਾਂ ਸਾਫ਼ ਤੌਰ ਤੇ ਹੁਣ ਬਗਾਵਤ ਹੈ ਜਿਹੜੀ ਵੱਡੇ ਪੱਧਰ ਉੱਪਰ ਪਾਰਟੀ ਦੇ ਵਿੱਚ, ਇਹ ਤਾਂ ਸੰਕੇਤ ਮਿਲ ਚੁੱਕਿਆ ਕਿ ਖੜੀ ਹੋ ਚੁੱਕੀ ਹੈ। ਹੁਣ ਕਿਹੜਾ ਕਿਸ ਦੇ ਨਾਲ ਜਾਂਦਾ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਜਿਹੜੇ ਬਾਗੀ ਹੋ ਕੇ ਵਿਧਾਇਕ ਹੈਗੇ, ਬੇਸ਼ੱਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਐਪੀਸੋਡ ਤੋਂ ਬਾਅਦ ਚੁੱਪ ਹੋ ਕੇ ਬੈਠੇ ਆ ਵਿਧਾਇਕ, ਬੋਲ ਨਹੀਂ ਰਹੇ, ਪਰ ਉਹ ਬੋਲਣਾ ਚਾਹ ਰਹੇ ਹੈਗੇ ਆ। ਉਹ ਅੰਦਰ ਖਾਤੇ ਬੋਲ ਰਹੇ ਆ, ਉਹ ਅੰਦਰ ਖਾਤੇ ਫੋਨ ਘੁਮਾ ਰਹੇ ਆ, ਅੰਦਰ ਖਾਤੇ ਪਾਰਟੀਆਂ ਦੇ ਨਾਲ ਮੀਟਿੰਗਾਂ ਹੋ ਰਹੀਆਂ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।